ਅੱਗੇ ਤੁਹਾਨੂੰ ਅਮੀਰਾਂ ਦੇ ਸਟੋਰ ਤੇ ਵਾਧੂ ਵਿਖਾਇਆ, ਅੱਜ ਤੁਹਾਨੂੰ ਗਰੀਬਾਂ ਦੇ ਸਟੋਰ ਵਿਖਾਉਂਦੇ ਆ। ਆਹ ਜੀ ਲਿਫਟ ਜਾਂਦੀ ਹੈ ਗਰੀਬਾਂ ਦੇ ਸਟੋਰ ਨੂੰ। ਇਹਨੂੰ ਅੰਗਰੇਜ਼ੀ 'ਚ ਕੇ ਮਾਰਟ ਵੀ ਕਿਹਾ ਜਾਂਦਾ। ਇੱਥੇ ਸਸਤੇ ਕੱਪੜੇ ਅਕਸਰ ਮਿਲ ਜਾਂਦੇ ਆ। ਹਾਂਜੀ ਜੀ, ਹੁਣ ਅਸੀਂ ਪਹੁੰਚ ਗਏ ਗਰੀਬਾਂ ਦੇ ਸਟੋਰ ਵਿੱਚ ਤੇ ਇੱਥੋਂ ਹੁੰਦੀ ਹੈ ਐਂਟਰੀ ਗਰੀਬਾਂ ਦੇ ਸਟੋਰ ਦੀ। ਇੱਥੇ ਤੁਹਾਨੂੰ ਸਸਤੀਆਂ ਸਸਤੀਆਂ ਚੀਜ਼ਾਂ ਮਿਲਣਗੀਆਂ, ਚੌਦਾਂ ਚੌਦਾਂ ਡਾਲਰਾਂ 'ਚ ਕਲੀਅਰੈਂਸ। ਨਹੀਂ ਤੇ ਅੰਡਰ ਦਸ ਡਾਲਰ ਇੱਥੇ ਕੋਈ ਚੀਜ਼ ਆਉਂਦੀ ਨਹੀਂ, ਪਰ ਇੱਥੇ ਗਰੀਬਾਂ ਦੇ ਸਟੋਰ 'ਚ ਤੁਸੀਂ ਹਰ ਇੱਕ ਚੀਜ਼ ਸਸਤੀ ਵੇਚ ਸਕਦੇ, ਜਿੱਦਾਂ ਪੰਜਾਂ ਡਾਲਰਾਂ ਦੀ ਟੀ-ਸ਼ਰਟ ਬਾਈਆਂ ਡਾਲਰਾਂ ਦੀ ਸੇਲ 'ਤੇ ਲੱਗੀ ਹੋਈ ਹੈ। ਬੱਚਿਆਂ ਦਾ ਜਿਹੜਾ ਸਮਾਨ ਹੈ ਉਹ ਆਪਾਂ ਇੱਥੇ ਖਰੀਦੀਦਾ, ਕਿਉਂਕਿ ਜਿਹੜੇ ਬੱਚਿਆਂ ਦੇ ਕੱਪੜੇ ਆ ਉਹ ਛੇਤੀ ਮਤਲਬ ਉਹ ਬੱਚੇ ਦੇ ਵੱਧਦੇ ਰਹਿੰਦੇ, ਬ੍ਰਾਂਡਡ ਜ਼ਰੂਰੀ ਲੈਣੇ ਹੁੰਦੇ। ਜਿੱਦਾਂ ਬਾਰਾਂ ਡਾਲਰਾਂ ਦਾ ਕੋਈ ਜੈਕਟ ਲੱਗੀ ਹੋਈ ਹੈ। ਵਧੀਆ ਜੀ। ਇੱਥੇ ਹਮੇਸ਼ਾ ਹੀ ਜਿਹੜੀਆਂ ਸਸਤੀਆਂ ਚੀਜ਼ਾਂ ਲੱਗੀਆਂ ਹੁੰਦੀਆਂ, ਜਿੱਦਾਂ ਤਿੰਨਾਂ ਡਾਲਰਾਂ ਦੀ ਟੀ-ਸ਼ਰਟ, ਸੌ ਡੇਢ ਸੌ ਦੀ ਤਾਂ ਇੰਡੀਆ ਵੀ ਨਹੀਂ ਆਉਂਦੀ। ਆ ਵੀ ਤਿੰਨ ਡਾਲਰ ਦੀ ਮਤਲਬ ਵਧੀਆ ਟੀ-ਸ਼ਰਟ ਆ, ਕਲੀਅਰੈਂਸ। ਆ ਵੀ ਸਸਤੀਆਂ ਸਸਤੀਆਂ ਲੱਗੀਆਂ ਹੋਈਆਂ। ਕਿੱਥੇ ਲੈ ਕੇ ਚੱਲਿਆ ਪੁੱਤ ਮੈਨੂੰ? ਇੱਕ ਤੇ ਜਵਾਕ ਨਹੀਂ ਟਿਕਦੇ। ਦਸਾਂ ਡਾਲਰਾਂ ਦੇ ਲੋਅਰ ਲੱਗੇ ਹੋਏ ਆ। ਆ ਕਿੰਨੇ ਦੇ ਆ? ਤੇਰਾਂ ਡਾਲਰਾਂ ਦਾ ਲੋਅਰ, ਇੰਡੀਆ ਦਾ ਸੱਤ ਅੱਠ ਸੌ ਦਾ ਬਣ ਗਿਆ। ਜਵਾਕਾਂ ਦੇ ਛੋਟੇ ਛੋਟੇ ਬੂਟ ਲੱਗੇ ਹੋਏ ਆ, ਨਿੱਕੀਆਂ ਨਿੱਕੀਆਂ ਜਰਾਬਾਂ। ਇੰਡੀਆ ਦਾ ਕੋਈ ਜਵਾਕਾਂ ਦਾ ਖਰਚਾ ਹੀ ਨਹੀਂ ਹੈਗਾ। ਬੱਚਿਆਂ ਨੂੰ ਬੈਠਣ ਲਈ ਸੀਟ ਵੱਖਰੀ ਲਿਆਓ। ਕਿੰਨੇ ਦੀ ਲੱਗੀ ਹੋਈ ਆ? ਪ੍ਰਾਈਸ ਨਹੀਂ ਲਿਖਿਆ ਅੰਨੀ ਦਿਆਂ ਨੇ, ਇੱਧਰ ਲਿਖਿਆ। ਬੱਚਿਆਂ ਦਾ ਸਮਾਨ ਇੱਥੇ ਬਹੁਤ ਮਹਿੰਗਾ ਹੁੰਦਾ ਵਾ। ਬੱਚਿਆਂ ਵਾਸਤੇ ਜਿਹੜਾ ਮੋਨੀਟਰ ਕੈਮਰਾ ਲਾਇਆ ਉਹ ਨੜਿਨਵੇਂ ਡਾਲਰਾਂ ਦਾ। ਬੱਚਿਆਂ ਦੀ ਹਾਰਟ ਬੀਟ ਚੈੱਕ ਕਰਨ ਲਈ ਇੱਕ ਸੌ ਉੱਨੀਆਂ ਦਾ। ਬੱਚਿਆਂ ਦੀਆਂ ਚੀਜ਼ਾਂ ਬਹੁਤ ਮਹਿੰਗੀਆਂ। ਆੜੀ ਬੈਲਟ ਜਿਹੀ ਲੋਕਾਂ ਨੇ ਬੱਚੇ ਪਾਏ ਹੁੰਦੇ ਉਣੰਜਾ ਡਾਲਰਾਂ ਦੇ। ਇੱਥੇ ਹਮੇਸ਼ਾ ਹੀ ਜਿਹੜੀ ਗੱਡੀ ਦੇ ਵਿੱਚ ਸੀਟ ਲੱਗੀ ਹੋਣੀ ਚਾਹੀਦੀ, ਬੂਸਟਰ ਸੀਟ ਕਹਿੰਦੇ ਇਹਨੂੰ। ਆਮ ਸੀਟ 'ਤੇ ਤੁਸੀਂ ਬੱਚਾ ਨਹੀਂ ਬਿਠਾ ਸਕਦੇ। ਸੱਠਾਂ ਸੱਠਾਂ ਡਾਲਰਾਂ ਦੀਆਂ, ਦੋ ਸੌ ਉੱਨੀਆਂ ਡਾਲਰਾਂ ਦੀਆਂ, ਮਤਲਬ ਪੰਜ ਦਸ ਦਸ ਹਜ਼ਾਰ ਦੀਆਂ ਜਿਹੜੀਆਂ ਲੱਗੀਆਂ ਹੋਈਆਂ ਆ ਬੱਚਿਆਂ ਦੇ ਵਾਸਤੇ ਸਟੈਪ। ਸਾਡੇ ਬੱਚੇ ਤਾਂ ਉੱਦਾਂ ਹੀ ਭੁੜਕ ਕੇ ਤਾਂ ਚੜ੍ਹ ਜਾਂਦੇ ਆ। ਤੇ ਆ ਵੀ ਬੱਚਿਆਂ ਦੇ ਬੈਠਣ ਨੂੰ, ਲੰਮੇ ਪੈਣ ਨੂੰ ਇੱਕ ਸੌ ਉਣੱਤਰਾਂ ਡਾਲਰਾਂ ਦੀ। ਆ ਬੱਚਿਆਂ ਵਾਸਤੇ ਚੇਅਰ ਬਣਾਈ ਹੈ ਨਾ ਬਵੰਜਾ ਡਾਲਰਾਂ ਦੀ। ਹਾਂਜੀ ਪੁੱਤ, ਤੈਨੂੰ ਕੀ ਚਾਹੀਦਾ? ਪਾਪਾ ਆਇਆ ਆਇਆ, ਪਤਾ ਮੈਂ ਚੀਜ਼ ਲੈ ਕੇ ਦੇਵਾਂ ਕੋਈ। ਆ ਬੱਚਿਆਂ ਵਾਸਤੇ ਭਾਰਤ ਵਾਲਾ ਨੂੰ ਉਣੰਜਾ ਡਾਲਰਾਂ ਦਾ। ਆ ਖੇਡਣ ਵਾਸਤੇ ਸੋਲਾਂ ਡਾਲਰਾਂ ਦਾ।
ਆਹ ਵੀ ਚੇਅਰ ਹੈ ਬੱਚਿਆਂ ਵਾਸਤੇ, ਖਿਡੌਣੇ ਹਜ਼ਾਰਾਂ ਟਾਈਪ ਦੇ ਜਿਹੜੇ ਖਿਡੌਣੇ ਤੁਹਾਨੂੰ ਇੱਥੇ ਮਿਲ ਜਾਣਗੇ। ਨਾਜ, ਕੀ ਲੈਣਾ ਪੁੱਤ? ਕੋਈ ਚੀਜ਼ ਲੈਣੀ? ਆਹ ਬੱਚਿਆਂ ਦੇ ਬਿੱਬ ਦਸਾਂ ਦਸਾਂ ਡਾਲਰਾਂ ਦੇ। ਆਹ ਵੀ ਬੱਚਿਆਂ ਨੂੰ ਧੂ ਕੇ ਖੜਨ ਨੂੰ ਪੈਂਤੀਆਂ ਦੀ। ਇੰਡੀਆ ਇੰਨੇ ਪੈਸੇ ਕੌਣ ਲਾਉਂਦਾ? ਉੱਥੇ ਤੇ ਕੁੜੀਆਂ ਉਸੇ ਝੱਲੀਆਂ ਜਿਹੀਆਂ 'ਚ ਪਾ ਦਿੰਦੇ। ਇੱਥੇ ਆ ਕੇ ਪਤਾ ਲੱਗਦਾ ਕਿ ਬੱਚਿਆਂ ਦੀਆਂ ਇੰਨੀਆਂ ਚੀਜ਼ਾਂ ਵੀ ਹੁੰਦੀਆਂ। ਆਹ ਵੱਖੋ ਵੱਖਰੀਆਂ ਚੇਅਰਾਂ, ਬੱਚੇ ਜਿਉਂ ਜਿਉਂ ਵੱਡੇ ਹੁੰਦੇ ਜਾਂਦੇ ਵੱਖੋ ਵੱਖਰੀਆਂ ਚੀਜ਼ਾਂ। ਆਹ ਥੋੜ੍ਹੀਆਂ ਸਸਤੀਆਂ ਲੱਗੀਆਂ, ਛੇ ਡਾਲਰਾਂ ਦੀ ਟੋਪੀ। ਮੰਮਾ ਮੰਮਾ ਨਹੀਂ ਹੈਗੀ ਪੁੱਤ ਤੇਰੀ, ਪਾਪਾ ਹੀ ਆ। ਆਜਾ। ਆਹ ਕਿੱਡੀ ਸੋਹਣੀ ਵਰਦੀ ਲੱਗੀ। ਕਿੰਨੇ ਦੀ? ਸੱਤਾਂ ਡਾਲਰਾਂ ਦੀ। ਸਸਤੀਆਂ ਆ ਜਾਂਦੀਆਂ ਬੱਚਿਆਂ ਦੀ ਵੀ। ਉੱਥੋਂ ਪਾਰਸਲ ਚੱਕਣ ਨਾਲੋਂ ਚੰਗਾ ਕਿ ਇੱਥੋਂ ਚੀਜ਼ਾਂ ਵਧੀਆ ਮਿਲ ਜਾਂਦੀਆਂ। ਨੌ ਡਾਲਰਾਂ ਦਾ। ਮੰਮਾ ਪੁੱਤ ਉੱਧਰ ਆ ਜਾ। ਮੰਮਾ ਲੱਭਦੀ ਰਹਿੰਦੀ ਇੱਕ ਤੇ। ਆਹ ਕਿੱਡੀ ਸੋਹਣੀ ਵਰਦੀ ਲੱਗੀ ਅੱਠਾਂ ਡਾਲਰਾਂ ਦੀ। ਅੱਠਾਂ ਦੇ ਕਿੰਨੇ ਬਣੇ ਇੰਡੀਆ ਦੇ? ਪੰਜ ਸੌ ਕਿ ਚਾਰ ਸੌ? ਅੱਠ ਡਾਲਰ ਦੀ ਸਸਤੀ ਹੈ ਵੀ ਮੋਟੀ ਵਰਦੀ। ਆ ਉਣਾਨਵੇਂ ਡਾਲਰਾਂ ਦੇ ਬੱਚਿਆਂ ਦੇ ਬੈਠ ਕੇ ਭੁੜਕਣ ਵਾਲਾ। ਏਡਾ ਮਹਿੰਗਾ ਕੀ ਕਰਨਾ ਆਪਾਂ। ਝੱਲੀ ਠੀਕ ਨਹੀਂ। ਛੇ ਡਾਲਰਾਂ ਦੀ ਪਜਾਮੀ ਲੱਗੀ ਹੋਈ ਹੈ। ਮਤਲਬ ਕਿ ਜੇ ਤੁਸੀਂ ਗਰੀਬਾਂ ਦੇ ਸਟੋਰ ਜਾਓ ਤਾਂ ਤੁਹਾਨੂੰ ਕਾਫੀ ਜਿਹੜੀਆਂ ਚੀਜ਼ਾਂ ਸਸਤੇ ਰੇਟ 'ਤੇ ਮਿਲ ਸਕਦੀਆਂ। ਇਹ ਨਹੀਂ ਕਿ ਅਮੀਰਾਂ ਦੇ ਸਟੋਰ 'ਚ ਵੜੇ ਰਹੋ। ਤੁਹਾਨੂੰ ਅਮੀਰਾਂ ਦੇ ਸਟੋਰ ਵੀ ਵਿਖਾਏ ਆ, ਅੱਜ ਤੁਹਾਨੂੰ ਗਰੀਬਾਂ ਦੇ ਸਟੋਰ ਵਿਖਾ ਰਹੇ ਪੰਜਾਂ ਪੰਜਾਂ ਡਾਲਰਾਂ ਦੇ। ਮਤਲਬ ਜਿਹੜਾ ਮੇਨ ਪ੍ਰਾਈਸ ਆ ਉਹਦੇ ਨਾਲੋਂ ਚੀਜ਼ਾਂ ਘੱਟ ਕਰਕੇ ਲਾਈਆਂ ਹੋਈਆਂ ਇਹਨਾਂ। ਗੁਰਨਾਜ ਚੱਲ ਚੱਲੀਏ ਅੱਗੇ, ਆ ਜਾ ਓਏ, ਚੱਲ ਚੱਲੀਏ, ਚਲੋ। ਇੱਥੇ ਤੇ ਹਜ਼ਾਰਾਂ ਹੀ ਟਾਈਪ ਦੇ ਖਿਡੌਣੇ ਆ। ਬੱਚੇ ਦੇ ਆਂਦੇ ਹਰ ਇੱਕ ਖਿਡੌਣਾ ਜਿਹੜਾ ਅਸੀਂ ਟਰਾਈ ਕਰੀਏ। ਆ ਲੱਕੜ ਦੇ ਕਿੱਡੇ ਕਿੱਡੇ ਸੋਹਣੇ ਇਹਨਾਂ ਖਿਡੌਣੇ ਬਣਾਏ ਇੱਥੇ, ਵੀਹਾਂ ਪੱਚੀਆਂ ਪੱਚੀਆਂ ਦੇ, ਉਹ ਮਤਲਬ ਹਜ਼ਾਰ ਪੰਦਰਾਂ ਪੰਦਰਾਂ ਸੌ ਦੇ ਬਣ ਜਾਂਦੇ ਆ। ਜੇ ਬੱਚੇ ਕਿਸੇ ਨੂੰ ਖਿਡੌਣਾ ਚਾਹੀਦਾ ਹੋਵੇ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਜੋ। ਜਦੋਂ ਮਤਲਬ ਮੈਂ ਇੰਡੀਆ ਆਉਣਾ ਹੋਵੇ ਮੈਂ ਲਿਆ ਸਕਦਾ ਤੁਹਾਡੇ ਵਾਸਤੇ ਡ੍ਰੀਮ ਦੇ ਵਿੱਚ। ਆਵੇ ਕਿੰਨੇ ਕਿੰਨੇ ਸੋਹਣੇ ਸੋਹਣੇ ਖਿਡੌਣੇ ਲੱਗੇ ਆ। ਇੱਧਰ ਦੇ ਹਿਸਾਬ ਨਾਲ ਨਹੀਂ ਇੰਨੇ ਮਹਿੰਗੇ, ਜੇ ਮਤਲਬ ਆਪਾਂ ਇੰਡੀਆ ਨੂੰ ਕੰਪੇਅਰ ਕਰਾਂਗੇ ਫਿਰ ਤੇ ਚਲੋ ਮਹਿੰਗੇ ਲੱਗਣੇ ਹੀ ਲੱਗਣੇ।
ਕੀ ਲੈ ਲਿਆ ਤੂੰ? ਇਹ ਕੀ ਵੱਡਾ ਜਿਹਾ ਲੈ ਲਈ? ਬੱਚੇ ਕਹਿੰਦੇ ਸਾਰੀਆਂ ਚੀਜ਼ਾਂ ਲੈ ਲਈਏ। ਚੱਲ ਆ ਜਾ। ਆ ਵੇ ਕਿੱਡੇ ਕਿੱਡੇ ਸੋਹਣੇ ਵੱਡੇ ਵੱਡੇ। ਆਹ ਕੀ ਲੱਗਾ ਪੱਚੀਆਂ ਡਾਲਰਾਂ ਦਾ ਕ੍ਰੋਕੋਡਾਈਲ। ਇਦਾਂ ਦਾ ਮੈਂ ਇੱਕ ਡਾਇਨਾਸੌਰ ਜਿਹਾ ਭੇਜਿਆ ਇੰਡੀਆ, ਪੰਦਰਾਂ ਸੌ ਦਾ ਹੁੰਦਾ। ਕੀ ਲੈਣਾ? ਡਾਇਨਾਸੌਰ ਲੈਣਾ? ਆ ਵੱਡਾ ਜਿਹਾ ਨਾ ਲਈਏ ਆਹ ਵਾਲਾ। ਇੱਧਰ ਆਹ ਲੈਨੇ ਆਪਾਂ ਰੋਬੋਟ ਨੜਿੰਨਵੇਂ ਡਾਲਰ ਦਾ, ਇੰਡੀਆ ਦਾ ਬਣ ਗਿਆ ਚਾਰ ਹਜ਼ਾਰ ਰੁਪਈਏ ਦਾ। ਇਹ ਲੈਣਾ? ਆਹ ਲੈ ਲਾ। ਹਾਂ ਹਾਈ ਹਾਈ ਆਏ ਨਹੀਂ ਲੈਣਾ। ਕੁੜੀ ਡਰ ਗਈ, ਕਹਿੰਦੀ ਮੈਂ ਨਹੀਂ ਪਾਪਾ ਲੈਣਾ ਹੈ। ਹਾਂ ਆ ਲੈਣਾ। ਹਾਈ ਚਲੋ ਆਪਾਂ ਅੱਗੇ ਵਧੀਏ ਪੁੱਤ। ਤੇ ਤੂੰ ਤਾਂ ਨਿੱਕੀ ਜਿਹੀ ਚੀਜ਼ੀ ਨਾਲ ਸਰ ਗਿਆ, ਮੈਨੂੰ ਲੱਗਾ ਵੱਡੀ ਰਹੇਂਗੀ। ਮਾਵਾਂ ਤੋਂ ਬਿਨਾਂ ਜਿਹੜੇ ਬੱਚੇ ਸਾਂਭਣੇ ਬਹੁਤ ਔਖੇ ਹੁੰਦੇ ਆ। ਮੈਨੂੰ ਪਤਾ ਅੱਜ ਜਿਹੜਾ ਬੱਚਿਆਂ ਦੇ ਨਾਲ ਕਿੱਦਾਂ ਮੈਂ ਬਿਨਾਂ ਮੰਮੀ ਤੋਂ ਇਹਨਾਂ ਦੇ ਨਾਲ ਖੇਡਦਾ ਪਿਆ। ਛੋਟੇ ਛੋਟੇ ਬੱਚਿਆਂ ਦੇ ਕਿੱਡੇ ਸੋਹਣੇ ਸਾਈਕਲ ਬਣੇ ਹੋਏ ਆ, ਹਰ ਇੱਕ ਸਾਈਜ਼ ਦਾ ਵੱਖੋ ਵੱਖਰਾ ਸਾਈਕਲ। ਆਹ ਕਿੰਨੇ ਦਾ? ਦੋ ਸੌ ਅਠਾਰਾਂ ਡਾਲਰਾਂ ਦਾ। ਇੰਡੀਆ ਦਾ ਦਸ ਹਜ਼ਾਰ ਦਾ ਸਾਈਕਲ ਨਿੱਕਾ ਜਿਹਾ ਹੀ ਆ। ਇਹ ਤਾਂ ਮਹਿੰਗਾ ਥੋੜ੍ਹਾ ਜਿਹਾ। ਅਜੇ ਅਸੀਂ ਆਏ ਵੀ ਗਰੀਬਾਂ ਦੇ ਸਟੋਰ 'ਚ। ਆ ਵੀ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ। ਆਹ ਵੱਡਾ ਸਹੀ ਸਾਈਕਲ, ਆਹ ਸਹੀ ਆ। ਕਿੰਨੇ ਦਾ? ਇੱਕ ਸੌ ਉਣੱਤਰ ਡਾਲਰਾਂ ਦਾ। ਇੰਡੀਆ ਦਾ ਬਣਿਆ ਅੱਠ ਹਜ਼ਾਰ ਦਾ। ਜ਼ਿਆਦਾ ਮਹਿੰਗਾ ਵੀ ਨਹੀਂ ਹੈ। ਮੌਨਸਟਰ ਟਰੱਕ ਸੱਠਾਂ ਡਾਲਰਾਂ ਦਾ। ਆਹ ਮੇਰਾ ਵੀ ਫੇਵਰੇਟ ਹੁੰਦਾ ਜਦੋਂ ਮੈਂ ਛੋਟਾ ਹੁੰਦਾ ਨਾ, ਸੱਠਾਂ ਡਾਲਰਾਂ ਦਾ ਮੈਂ ਵੀ ਲਿਆ ਇੱਕ ਵਾਰੀ। ਆਹ ਕਾਰ ਵੀ ਵਧੀਆ ਨਾ, ਰੇਸਿੰਗ ਕਾਰ, ਪੈਂਤਾਲੀਆਂ ਦਾ। ਕਈ ਖਿਡੌਣੇ ਤੇ ਸਹੀ ਪ੍ਰਾਈਸ ਹੈ, ਪਰ ਕਈ ਖਿਡੌਣੇ ਜਿਹੜੇ ਜ਼ਿਆਦਾ ਮਹਿੰਗੇ ਲਾਏ ਆ ਇਹਨਾਂ। ਆਹ ਪਜਾਮੇ ਲੱਗੇ ਦਸ ਦਸ ਡਾਲਰਾਂ ਦੇ, ਕੋਟੀਆਂ ਦਸ ਦਸ ਡਾਲਰ ਦੀ ਹੁੱਡੀ ਕਲੀਅਰੈਂਸ ਤੇ ਲੱਗੀ ਹੋਈ ਹੈ ਚੌਵੀਆਂ ਡਾਲਰਾਂ ਦੀ, ਚੌਵੀਆਂ ਡਾਲਰਾਂ ਦੀ ਜੈਕਟ ਲੱਗੀ ਹੋਈ। ਉਹ ਅਠਾਰਾਂ ਡਾਲਰਾਂ ਦੀ ਜੈਕਟ ਆ ਸੋਹਣੀ ਨਹੀਂ? ਆਹ ਜਿਹੜੀ ਜੈਕਟ ਸੋਲਾਂ ਡਾਲਰਾਂ ਦੀ ਲੱਗੀ ਹੋਈ ਹੈ, ਕਾਫੀ ਫਲਫੀ ਜੀ ਆ, ਵਧੀਆ ਵਾ। ਮਤਲਬ ਜੇ ਤੁਸੀਂ ਗਰੀਬਾਂ ਦੇ ਸਟੋਰ 'ਚ ਕਦੇ ਕਦੇ ਆਓ ਤੇ ਸੇਲ ਜਿਹੜੀ ਵਧੀਆ ਲੱਗੀ ਹੁੰਦੀ ਆ, ਜਾਂ ਵੀਹਾਂ ਵੀਹਾਂ ਦੀ, ਹਜ਼ਾਰ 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 ਦੀਆਂ ਜੈਕਟਾਂ। ਆਹ ਕਿੰਨੇ ਦੀ? ਵਾ ਵਧੀਆ ਲੱਗਦੀ। ਬੱਤੀਆਂ ਦੀ, ਬੱਤੀਆਂ ਦੀ ਇੱਕ ਡਾਲਰ ਦਾ ਪੰਜਾਹ ਡਾਲਰ, ਬਾਕੀ ਲਾ ਲਓ ਹਿਸਾਬ ਆਪੇ ਅੱਗੇ।
ਜਿਹੜਾ ਅਮੀਰਾਂ ਦੇ ਸਟੋਰ ਹੁੰਦੇ ਉਹ ਤੇ ਲੁੱਟਣ ਨੂੰ ਹੀ ਹੁੰਦੇ ਆ। ਆਹ ਸੋਲਾਂ ਡਾਲਰਾਂ ਦੀ ਜੈਕਟ ਮਾੜੀ, ਸੋਲਾਂ ਡਾਲਰਾਂ ਦੀ ਕੀ ਹੁੰਦਾ? ਆਹ ਪੈਂਤੀਆਂ ਦੀ, ਫਿਰ ਥੋੜ੍ਹੀ ਹੋਰ ਫੈਂਸੀ ਜਿਹੀ ਆ, ਮੋਟੀ ਆ ਨਾ, ਗਰਮ। ਆਹ ਛੱਬੀਆਂ ਡਾਲਰਾਂ ਦੀ, ਆਹ ਵੀ ਛੱਬੀਆਂ ਦੀ, ਕਿੱਡੀ ਮੋਟੀ ਜੈਕਟ। ਆਹ ਥੋੜ੍ਹੇ ਬ੍ਰਾਂਡਡ ਜਿਹੇ ਆ ਗਏ, ਲੇਕਰਸ ਹੋ ਗਏ ਜਿੱਦਾਂ। ਅੱਗੇ ਬੁੜੀਆਂ ਦੇ ਪਰਸ ਆ ਗਏ, ਆਪਾਂ ਚੱਲ ਉਹਨਾਂ ਨਾਲ ਕੀ ਕਰਨਾ। ਹੁਣ ਆਪਾਂ ਪਹੁੰਚ ਗਏ ਹਾਂ ਬੰਦਿਆਂ ਵਾਲੇ ਸੈਕਸ਼ਨ 'ਚ, ਅੱਗੇ ਤੇ ਬੁੜੀਆਂ ਵਾਲਾ ਸੈਕਸ਼ਨ ਹੈ। ਹੁਣ ਆਪਾਂ ਵੇਖਦੇ ਹਾਂ ਕਿ ਬੰਦਿਆਂ ਦੀਆਂ ਜਿਹੜੀਆਂ ਜੈਕਟਾਂ ਇਹ ਕਿੰਨੇ ਕਿੰਨੇ ਦੀਆਂ ਲੱਗੀਆਂ ਹੋਈਆਂ। ਪਰ ਬੰਦਿਆਂ ਨਾਲ ਇਹ ਥੋੜ੍ਹਾ ਧੱਕਾ ਕਰ ਜਾਂਦੇ, ਬੰਦਿਆਂ ਦੀ ਚੀਜ਼ਾਂ ਮਹਿੰਗੀਆਂ ਕਰ ਦਿੰਦੇ। ਨੌ ਡਾਲਰਾਂ ਦੀ ਟੀ-ਸ਼ਰਟ ਇੰਡੀਆ ਦੇ ਬਣ ਗਈ ਸੱਤ ਅੱਠ ਸੌ ਦੀ ਕਿ ਚਾਰ ਪੰਜ ਸੌ ਦੀ। ਆਹ ਲੱਗੇ ਬਾਰਾਂ ਡਾਲਰਾਂ ਦੀ ਕਲੀਅਰੈਂਸ। ਬੁੜੀਆਂ ਵੱਲ ਵੈਸੇ ਹੀ ਹਮੇਸ਼ਾ ਹੀ ਹੋਇਆ ਕਿ ਜਿਹੜਾ ਨਾਰੀ ਸ਼ਕਤੀ ਆ ਉਹਦੇ ਵੱਲ ਦੀ ਗੱਲ ਹਰ ਕੋਈ ਗੱਲ ਕਰ ਦਿੰਦਾ। ਫਿਰ ਕਿਹੜੀ ਗੱਲ ਹੈ, ਇਹਨਾਂ ਦੀ ਕਿਹੜੀ ਗੱਲ ਹੈ, ਬੰਦਿਆਂ ਵੱਲ ਦੀ ਨਹੀਂ ਕਰਦੇ। ਗੁਰਰਾਜ ਰੁਕ ਜਾ, ਵੇਖ ਕੇ ਜਾਈਏ ਪੁੱਤ, ਬੰਦਿਆਂ ਨਾਲ ਆਪਾਂ ਨਿਆਂ ਥੋੜ੍ਹਾ ਕਰਨਾ, ਬੰਦਿਆਂ ਦੇ ਵੀ ਵੇਹਨੇ ਕੱਪੜੇ। ਆਜਾ ਆਜਾ। ਹਾਂ, ਪੱਚੀਆਂ ਡਾਲਰਾਂ ਦੀ, ਪਰ ਇੱਥੇ ਕਿਉਂ ਨਹੀਂ ਕਲੀਅਰੈਂਸ ਲਾਈ? ਉਹੀ ਗੱਲ ਨਾ, ਬੰਦਿਆਂ ਨਾਲ ਅਨਿਆਂ ਕਰ ਜਾਂਦੇ। ਇੱਧਰ ਲੱਗੇ ਆ ਅਠਾਰਾਂ ਡਾਲਰਾਂ ਦੇ ਪਜਾਮੇ, ਐਡੀ ਤੇ ਜ਼ਿਆਦਾ ਕਲੀਅਰੈਂਸ ਨਹੀਂ ਹੈ। ਛੇਆਂ ਡਾਲਰਾਂ ਦੀ ਜੈਕਟ ਆਹ ਵਧੀਆ ਵੈਸੇ ਲੱਗੀ ਆ ਛੇਆਂ ਕੁ ਡਾਲਰਾਂ ਦੀ, ਇੰਡੀਆ ਦੇ ਬਣ ਗਈ ਤਿੰਨ ਸੌ ਦੀ। ਸਵੈਟ ਸ਼ਰਟ ਵਧੀਆ ਵੈਸੇ, ਲੈ ਕੇ ਜਾਂਦੇ ਅੱਜ। ਓਏ ਇੱਧਰ ਇੱਧਰ ਨਹੀਂ ਜਾਣਾ, ਆ ਜਾ, ਚੱਲ ਅੱਗੇ ਚੱਲੀਏ, ਆ ਜਾ ਆ ਜਾ। ਆ ਵੀ ਕੁਝ ਕਲੀਅਰੈਂਸ ਤੇ ਲੱਗੀਆਂ ਹੋਈਆਂ। ਹਾਂ, ਕਿੰਨੀਆਂ ਸਸਤੀਆਂ, ਸਾਢੇ ਤਿੰਨ ਤਿੰਨ ਡਾਲਰਾਂ ਦੀਆਂ ਚੱਪਲਾਂ। ਕਈ ਚੱਪਲਾਂ ਚੱਕੀ ਲਿਆਉਣਗੇ ਇੰਡੀਆ ਤੋਂ। ਮੈਂ ਤਾਂ ਇਕੱਲਾ ਪਾਸਪੋਰਟ ਲੈ ਕੇ ਆਉਂਦਾ ਹੁੰਦਾ। ਅੱਛਾ ਉਹ ਆ ਕੀ ਆ ਗਿਆ, ਬੀਬੀਆਂ ਦਾ ਸਮਾਨ ਆ ਗਿਆ, ਇੱਧਰ ਚੱਲੋ, ਆਪਾਂ ਨਹੀਂ ਉੱਧਰ ਜਾਣਾ। ਮੈਂ ਤਾਂ ਇਕੱਲਾ ਪਾਸਪੋਰਟ ਲੈ ਕੇ ਆਇਆ ਤੇ ਕੋਈ ਜ਼ਰੂਰੀ ਚੀਜ਼ਾਂ ਐਵੇਂ ਹੀ ਚੱਕੀ ਲਿਆਓ ਅੰਨੇ ਵਾਹ, ਹਰ ਕੋਈ ਮਿਲ ਜਾਂਦਾ ਚੀਜ਼ਾਂ। ਆਹ ਝੋਲੇ ਜਿਹਦਾ ਤਾਂ ਆਪਣੇ ਕਿਸੇ ਨੂੰ ਪਤਾ ਵੀ ਨਹੀਂ। ਇੱਥੇ ਜਿੱਦਾਂ ਨਹਾਉਣ ਤੋਂ ਪਹਿਲਾਂ ਲੋਕੀ ਆਹ ਪਾ ਕੇ ਰੱਖਦੇ ਕਿ ਠੰਡ ਠੁੰਡ ਨਾ ਲੱਗੇ। ਝੁੱਲ ਜਿੱਦਾਂ ਮੰਨ ਲਾ ਆਪਣੇ ਕੰਬਲ ਦੀ ਬੁੱਕਲ ਮਾਰ ਲੈਂਦੇ ਇਹਨੂੰ, ਕਿੱਥੇ ਇੱਥੇ ਕਹਿੰਦੇ, ਇਹਨੂੰ ਕਹਿੰਦੇ ਗਾਊਨ। ਪੰਦਰਾਂ ਡਾਲਰਾਂ ਦਾ ਪਜਾਮਾ। ਆਹ ਜਿੱਦਾਂ ਇੱਥੇ ਬੋਕਰ ਨਹੀਂ ਮਾਰਦੇ ਇੰਡੀਆ, ਆਹ ਵੈਕਿਊਮ ਹੁੰਦਾ, ਇਹਦੇ ਨਾਲ ਖਿੱਚ ਲੈਂਦੇ। ਪੰਜਾਹ ਪੰਜਾਹ ਦੇ ਲੱਗੇ ਆ। ਹੁਣ ਤਾਂ ਇੰਡੀਆ ਵੀ ਵਾਧੂ ਆ ਗਈ ਟੈਕਨੋਲੋਜੀ, ਹਰ ਇੱਕ ਨੂੰ ਪਤਾ।
ਪ੍ਰੈਸਾਂ ਲੱਗੀਆਂ ਹੋਈਆਂ ਅੱਠ ਅੱਠ ਦਸ ਦਸ ਡਾਲਰ ਦੀਆਂ। ਕਈ ਚੀਜ਼ਾਂ ਤੇ ਕਾਫੀ ਸਸਤੀਆਂ, ਬਵੰਜਾ ਡਾਲਰਾਂ ਦਾ, ਪੰਜਾਹ ਡਾਲਰਾਂ ਦੀ। ਆਹ ਜਿੱਦਾਂ ਬ੍ਰੈਡ ਬਰੂਡ ਗਰਮ ਕਰਨ ਨੂੰ ਹੁੰਦੇ, ਸੈਂਡਵਿਚ ਪ੍ਰੈਸ ਇਹਨੂੰ ਕਹਿੰਦੇ, ਪਤੀਲੇ, ਭਾਂਡੇ, ਹਰ ਇੱਕ ਚੀਜ਼ ਮਤਲਬ ਤੁਸੀਂ ਲੈ ਸਕਦੇ ਜੋ। ਅੱਗੇ ਆ ਗਈਆਂ ਗਰੀਬਾਂ ਦੇ ਸਟੋਰ ਦੀਆਂ ਆਹ ਸਰ੍ਹਾਣੇ ਆ, ਬੈੱਡ ਸ਼ੀਟਾਂ ਆ ਗਈਆਂ ਸੱਠਾਂ ਸੱਠਾਂ ਸੱਤਰਾਂ ਡਾਲਰਾਂ ਦੀਆਂ। ਬੈੱਡ ਸ਼ੀਟਾਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਹੁੰਦੀਆਂ, ਉਹ ਆਪਾਂ ਇੰਡੀਆ ਤੋਂ ਮੰਗਵਾ ਲਈਦੀਆਂ, ਇੱਥੇ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਹੁੰਦੀਆਂ। ਸਰ੍ਹਾਣੇ ਤੇ ਕਵਰ ਆ ਗਈਆਂ, ਰਜਾਈਆਂ। ਤੇ ਹੁਣ ਆਪਾਂ ਇੱਥੋਂ ਕਰਾਂਗੇ ਪੈਸੇ ਪੇ, ਕੈਸ਼ ਐਂਡ ਕਾਰਡ। ਚੱਲ ਸਕੈਨ ਕਰ ਉਧਰ। ਇੱਦਾਂ ਨਹੀਂ, ਇੱਦਾਂ ਪੇ ਕਾਰਡਸ। ਬਾਕੀ ਬਾਅਦ ਚ ਲੱਗ ਜਾਵਾਂਗੇ, ਕਿਤੇ ਥੋੜਾ ਲੈ ਜਾਂਦਾ। ਚਲੋ ਜੀ ਚੱਲੀਏ। ਪਾਪਾ ਚੱਲ ਚੱਲੀਏ।